ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਆ ਤੇ ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਰਹਿੰਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ ਦੀਪੇ?
ਹਾਂ, ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਪਿੰਡ ਚ ਦੀਪਾ ਪੰਡਤ ਕਹਿੰਦੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਵੀਰੇ ਆਪਾਂ ਨੂੰ ਰਹਿ ਗਿਆ ਮਤਲਬ ਭਦੌੜ ਸੱਤ ਕਿਲੋਮੀਟਰ ਆ, ਨਿਹਾਲ ਸਿੰਘ ਵਾਲਾ ਸੱਤ ਕਿਲੋਮੀਟਰ ਆ, ਇਧਰ ਆਦਮਪੁਰਾ ਤੇ ਮਦੇ ਦੋ ਤੋਂ ਚਾਰ kilometre.
ਹੂੰ ਓਕੇ। Mobile number, Mobile number.
ਬਾਰ-ਬਾਰ ਖੇਤਾਂ 'ਚ ਆਪਣੀ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ। ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਡਾਕਟਰ ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਵੀਰੇ?
ਇਹ ਬਾਈ ਅੱਜ ਪੰਜ ਵੱਜ ਕੇ ਚਾਲੀ ਮਿੰਟ ਤੇ ਸੂਈ ਸੀਗੀ ਜਦੋਂ ਸੁਬਾਹ ਆਪੇ ਹੀ ਸੂਈ ਵੀ ਭਾਗ ਵਾਲੀ ਯਾਰ ਹੈ।
ਓਕੇ। ਹੂੰ
ਤੇ ਮਤਲਬ ਇਹਦੀ ਨੌ ਦਸ ਵਜੇ ਜੇਰ ਪੈ ਗਈ। ਜੇਰ ਜੂਰ ਦਿਖਾ ਦੇ, ਬੰਦਾ ਧੜਕਾ ਨਾ ਮੰਨੇ, ਬੇ ਟੈਨਸ਼ਨ ਫ੍ਰੀ ਹੋ ਜੇ, ਗਾਰੰਟੀ ਹੋ ਜੇਰ ਜੂਰ ਦੀ ਤਾਂ।
ਹੂੰ ਠੀਕ ਆ। ਜੇਰ ਬਾਈ ਆ ਟੋਕਰੇ ਥੱਲੇ ਰੱਖੀ। ਓਕੇ।
ਜੇਰ ਜੂਰ ਸਾਰੀ ਓਕੇ ਯਾਰ ਬਾਈ, ਬੇ ਟੈਨਸ਼ਨ ਫ੍ਰੀ ਹੋ ਜੇ ਬੰਦਾ।
ਹੂੰ ਠੀਕ ਆ।
ਤੇ ਬਹੁਤ ਚੰਗੀ ਦਿੱਤੀ ਤਾਂ ਮਸਾਂ ਹੀ ਆ, ਬੱਚੀ ਬਹੁਤ ਪਿਆਰੀ ਦਿੱਤੇ ਨੇ, ਬੜੀ ਚੁਸਤ ਆ ਯਾਰ, ਸੁਨੱਖੀ ਜਿਹੜੀ ਆ
ਹੂੰ ਬੱਚੀ ਬੜੀ ਚੰਗੀ ਦਿੱਤੀ ਆ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ, ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ ਆ ਯਾਰ।
ਬਾਈ। ਕੰਨ ਦੇ ਕਿੰਨੇ ਸੋਹਣੇ ਆ, ਮੂੰਹ ਕਿੰਨਾ ਸੋਹਣਾ ਹੈ, ਬਹੁਤ ਚੰਗੀ ਬੱਚੀ ਹੈਗੀ।
ਹੂੰ ਸਹੀ ਹੈ। ਹੂੰ
ਬੰਦਾ ਉਹ ਨਾ ਮੰਨੇ ਦੇਸੀ ਜੀ ਹੋਊਗੀ, ਠੀਕ ਹੈ ਨਾ।
ਸਹੀ ਹੈ ਬਾਈ।
ਬਹੁਤ ਚੰਗਾ ਬੱਚਾ ਜਿੰਨਾ ਵੀ ਬਾਈ, ਨਿੱਗਰ ਬਹੁਤ ਹੋਊ।
ਹੂੰ ਵੈੜ ਵੀ ਖੈਰ ਬਹੁਤ ਚੰਗੀ ਆ ਨਾ।
ਹੱਥ ਜੋੜ ਕੇ ਬੇਨਤੀ ਆ, ਬੈੜਾਂ ਦੋਨੇ ਫੁੱਲ ਵੱਡੀਆਂ ਹੋਣਗੀਆਂ, ਕੋਈ ਛੋਟੀ ਨਹੀਂ ਹੋਊਗੀ, ਕੋਈ ਢੂਈ ਨਹੀਂ ਜਗਦੀ, ਕੋਈ ਪੈਰਾਂ ਤੇ ਕੱਚੀ ਨਹੀਂ, ਕੋਈ ਪਿੰਡੇ ਦੇ ਦਾਗ ਨਹੀਂ।
ਹੂੰ ਸਹੀ ਹੈ।
ਇਹ ਗੱਲਾਂ ਵਾਰ-ਵਾਰ ਪਹਿਲਾਂ ਕਹੀਆਂ ਬਾਈ, ਕਿਉਂਕਿ ਥੋੜਾ ਮੈਂ ਵੀ ਬੀਜੀ ਹੈਗਾ, ਆਪਣੇ ਮਿਸਤਰੀ ਲੱਗਿਆ ਹੋਇਆ, ਠੀਕ ਹੈ ਨਾ।
ਹੂੰ ਹੂੰ ਓਕੇ।
ਬਾਬਾ ਜਾਣ ਕੇ ਫੋਨ ਉਹ ਬੰਦਾ ਹੀ ਲਾਇਓ ਜਿਹਨੇ ਲੈਣੀ ਆ ਯਾਰ, ਹਨਾ।
ਠੀਕ ਆ।
ਡੰਗਰ ਹੋਊਗਾ ਖਰਾ ਭਲਾ ਦੀ ਪੈਸੇ ਬੰਦਾ ਯਾਰ ਘਰੇ ਸੱਦ ਕੇ ਦੇ ਦੇ, ਭਲਾ ਦੁੱਕੀ ਨਾ ਪਾਵੇ ਆਪਾਂ ਨੂੰ ਸਾਈ 'ਚ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ ਗੱਲ।
ਹੂੰ ਠੀਕ ਆ।
ਡੰਗਰ ਹੋਣਗੇ ਟੌਪ ਕਲਾਸ, ਠੰਡੀ ਸੀਲ ਤਾਂ ਇੰਨੀ ਆ, ਕੋਈ ਚੱਕਰ ਹੀ ਨਹੀਂ।
ਹੂੰ ਕਿਆ ਬਾਤ ਆ, ਠੰਡੀ ਠੰਡੀ ਫੁੱਲ ਤੇ ਲੇਵਾ ਦੇ, ਲੇਵਾ ਦੇ।
ਲੈ ਚੋਣ ਚਵਾ ਭੂਰ ਸ਼ਰਲਾ ਛਿੱਟਾ ਗੰਢ ਮਰੋੜੀ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ ਬਈ, ਠੀਕ ਹੈ ਨਾ ਗੱਲ।
ਹਾਂ ਹੂੰ ਕਿਆ ਬਾਤ।
ਓਕੇ ਰਿਪੋਰਟ ਹੋਣਗੀਆਂ। ਬੱਚੀ ਚੋਤੀ ਸੀ ਬੈੜ, ਮਤਲਬ ਤਿੰਨ ਚਾਰ ਕਿਲੋ ਬੋਲਾ ਕੱਢਤਾ, ਬੱਚੇ ਬੁੱਚੇ ਨੂੰ ਬੁਲਾਤਾ, ਥਣ ਥੁਣ ਚੈੱਕ ਕਰ ਲਏ, ਹੱਥੀ ਚਵਾਈ ਵਾਲਾ ਥਾਣਾ, ਇਹ ਨਹੀਂ ਲੱਤਾਂ ਮਾਰਨ ਵਾਲੀ ਢੰਡੀ ਹੈ, ਠੀਕ ਹੈ।
ਹੂੰ ਠੀਕ ਆ। ਹੂੰ ਹੂੰ ਸਹੀ ਗੱਲ ਆ ਬਾਈ,
ਬੰਦਾ ਫੇਰ ਟੈਨਸ਼ਨ ਫਰੀ ਹੋ ਜਾਏ ਯਾਰ, ਥਣਾ ਥੁਣਾ ਦੀ ਤਾਂ ਆਪਣੀ ਗਾਰੰਟੀ ਹੋਊਗੀ, ਠੀਕ ਹੈ ਨਾ ਗੱਲ।
ਸਹੀ ਗੱਲ ਆ ਬਾਈ। ਹੂੰ ਤੋਰ ਦੇ ਬਾਈ, ਤੋਰ ਕੇ ਦਿਖਾ ਦੇ।
ਮਤਲਬ ਕਿ ਯਾਰ ਸਾਰਾ ਕੇਸ ਹੀ ਵਧੀਆ ਹੋ ਗਿਆ, ਸੂਪ ਹੀ ਵਧੀਆ, ਜੇਰ ਜੂਰ ਪੈਗੀ, ਚਲ ਵੱਛੀ ਮਗਰ ਦੀ ਆਇਆ ਪੁੱਤ,
ਹੂੰ ਦੋ ਨਗ ਮਿਲ ਜਾਣੇ ਆ। ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਆਇਆ ਮਿੱਠਾ ਆ ਜਾ।
ਵੈੜ ਵੀ ਖੈਰ ਬਹੁਤ ਚੰਗੀ ਆ, ਵੱਡੇ ਢਾਂਚੇ 'ਚ ਫੁੱਲ ਬਰੀਡ, ਫੇਸ ਫੂਸ ਬੜਾ ਪਿਆਰਾ।
ਬਹੁਤ
ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ।
ਵੀਰੇ ਯਾਰ ਸਾਰੀ ਸਾਰੀ ਚੰਗੀ ਹੋਊਗੀ, ਥੋੜੀ ਤਾਜ਼ੀ ਆ, ਬੱਚੇ ਦਾ ਜ਼ਰੂਰ ਕਰਦੀ ਆ।
ਹੂੰ ਹੂੰ
ਖਾਣ ਪੀਣ ਵੇਲੇ ਬਾਈ ਉਹੋ ਜਿਹੀ ਪਈ ਆ, ਆਹ ਵੇਖ ਤੂੰ ਕਢਾਈ ਕਰੀ ਪਈ ਆ ਬਈ ਲੇਵੇ ਤੇ।
ਹੂੰ ਸਹੀ ਗੱਲ ਆ। ਨਾੜਾਂ ਦੇਖ ਨਾ ਲੇਵੇ ਤੇ, ਲੈ ਫੁੱਲ ਬਿਊਟੀ, ਫੁੱਲ ਬਰੀਡ, ਕੱਦ ਕੁੱਦ, ਥਣ ਥੁਣ ਇੱਕ ਨੰਬਰ ਆ।
ਆਇਆ ਜਾ ਪੁੱਤ, ਦਿਖਾ ਦੇ ਮਾੜਾ, ਵੇਖ ਬਾਲਾ ਚੰਗਾ ਚੋਣਾ ਡਾਕਟਰ, ਚਵਾਈ ਚੂਈ ਤਾਂ ਮੋਗਾ ਹੋਊਗੀ ਬੈਠ ਦੀ, ਠੀਕ ਹੈ ਨਾ ਗੱਲ।
ਹੂੰ ਓਕੇ।
ਹਜੇ ਖਾ ਪੀ ਕੇ ਬੈਠ ਬਣੂਗੀ ਤੇ ਦੱਸੂਗੀ ਮੈਂ ਕੋਈ ਚੀਜ਼ ਆ।
ਹੂੰ ਹੂੰ ਸਹੀ ਗੱਲ ਆ ਬਾਈ, ਕਿਆ ਬਾਤ।
ਵੇਖ ਪੰਡ ਲੈ ਵਿੱਚ ਲਈ ਫਿਰਦੀ ਆ ਵੈੜ।
ਕੀ ਮੁੱਲ ਆ ਦੀਪੇ ਜਾਇਜ਼ ਬਾਈ?
ਮੁੱਲ ਕਰੂੰਗਾ ਵੀਰੇ ਫੋਨ ਤੇ, ਹੋਊਗਾ ਟਾਟੇ ਬਾਟੇ ਵਾਲਾ।
ਹੂੰ ਬਰੀਡ ਫੁੱਲ ਹੈ ਕਿ ਨਹੀਂ?
ਮੈਂ ਵਿੱਚ ਵੀਰੇ ਸਾਰੀ ਇੱਕ ਨੰਬਰ ਹੋਊਗੀ, ਮਤਲਬ ਆਪਣੇ ਘਰ ਤੱਕ ਗਾਰੰਟੀ ਹੋਊਗੀ।
ਠੀਕ ਆ।
ਵਧੀਆ ਜਾਪਾ ਹੋਇਆ, ਜੇਰ ਜੂਰ ਓਕੇ, ਮਗਰ ਵੱਛੀ ਆ, ਠੰਡੀ ਸੀਲ, ਚੋਣ ਚਵਾ ਇੱਕ ਨੰਬਰ ਡਾਹਣੇ ਵਰਗਾ ਹੋਊਗਾ।
ਹੂੰ ਠੀਕ ਆ ਬਾਈ।
ਇਹਦੇ ਯਾਰ ਨਿਆਣਾ ਪਾਉਣਾ ਵਾਲਾ ਤੇ ਗੱਭਣ ਦੇ ਧਾਰਾਂ ਹੀ ਮਰੀ ਆ, ਕੋਈ ਪ੍ਰੋਬਲਮ ਹੀ ਨਹੀਂ ਬੈਠ ਨੂੰ ਯਾਰ।
ਠੀਕ ਆ। ਲੈ ਕੱਲੀ ਕੱਲੀ ਨਾੜ ਨਾ ਲੇਵੇ ਤਾਂ ਇਹ ਖੜੀ ਆ ਬਈ, ਕਿਆ ਬਾਤ ਆ।
ਇੱਕ ਮੈਂ ਕਹਿੰਦਾ ਯਾਰ ਬੇ ਟੈਨਸ਼ਨ ਫਰੀ ਹੋ ਜੇ ਬੰਦਾ, ਜਿਹਨੂੰ ਨਹੀਂ ਵੀ ਧਾਰ ਉਹਨੂੰ ਵੀ ਸਿੱਖ ਲੂਗਾ।
ਬਾਕੀ ਧਾਰਾਂ ਕੋਈ ਚੱਕਰ ਮਾਰ। ਚੋਣ ਬੜਾ ਚੰਗਾ ਨਾ ਦੀਪੇ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਹੈ।
ਚੋਣ ਕਰਨ ਦਾ ਮੋਗਾ ਹੀ ਆ
ਮਗਰਲੇ ਥਾਂ ਚਵਾਈ ਚੈੱਕ ਕਰੋ, ਕਿਆ ਬਾਤ, ਬਾਹਲਾ ਚੰਗਾ ਚੋਣ ਆ ਕਿ ਨਹੀਂ?
ਚਵਾਈ ਬਾਈ, ਜਿਹਨੂੰ ਨਹੀਂ ਵੀ ਆਉਂਦੀ ਨਾ ਬੰਦਾ ਉਹ ਵੀ ਸਿੱਖ ਲੂਗਾ ਇਹਦੇ ਤੋਂ।
ਹੂੰ
ਭੂਰ ਸ਼ਰਲਾ ਛਿੱਟਾ ਗੰਢ ਮਰੋੜੀ ਦੀ ਜ਼ਿੰਮੇਵਾਰੀ ਆ। ਜੇ ਯਾਰ ਆਨਲਾਈਨ ਬੰਦਾ ਮੰਗਾਉਂਦਾ ਘਰੋਂ ਵਾਪਸ ਭੇਜ ਦੇਗਾ ਜੇ ਥਣਾਂ 'ਚ ਕੋਈ ਪ੍ਰੋਬਲਮ ਹੋਵੇ, ਗਾਰੰਟੀ ਹੋਊਗੀ ਇਹ ਗੱਲ ਦੀ।
ਓਕੇ ਓਕੇ ਬਾਈ, ਮੋਟੀ ਮੋਟੀ ਚਵਾਈ, ਫੁੱਲ ਕੱਦ, ਫੁੱਲ ਬਰੀਡ, ਬੱਚਾ ਮਗਰ ਵੱਛੀ, ਸਾਰੀਆਂ ਗੱਲਾਂ ਓਕੇ ਕਿ ਨਹੀਂ?
ਨਿਆਣਾ ਪਾਉਣਾ ਪਾ ਲੇ ਯਾਰ, ਨਹੀਂ ਪਾਉਣਾ ਨਾ ਪਾਵੇ। ਦੇਖ ਬੈਠ,
ਹੂੰ ਬਾਹਲਾ ਚੰਗਾ ਲੇਵਾ ਲੂਗਾ।
ਮੁੱਲ ਹੋਊਗਾ ਫੋਨ ਤੇ ਹੋਊਗਾ ਵੀਰੇ, ਹਾਂ ਨਾਲ ਆਈ।
ਠੀਕ ਆ। ਅੱਗੇ ਦੋ ਨੰਬਰ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਬਾਈ, ਠੀਕ ਆ।
ਓਕੇ,
ਇਹਨੇ ਮੰਨ ਕੇ ਚੱਲ ਹਜੇ ਪੰਦਰਾਂ ਸੋਲਾਂ ਤਰੀਕ ਨੂੰ ਦਿਨ ਪੂਰੇ ਦੱਸੇ ਆਪਾਂ ਨੂੰ ਯਾਰ।
ਅੱਜ ਹੋ ਗਈ ਬਾਰਾਂ।
ਹਾਂ, ਜਰਸੀ ਆ ਗਈ ਪਿਓਰ, ਮਤਲਬ ਠੀਕ ਆ, ਫੇਸ ਫੂਸ ਦਿਖਾ ਬੈਠਦਾ, ਜਾਨ ਜਿੰਦ ਥਾਣ ਲੇਵਾ ਇੰਨਾ ਚੰਗਾ, ਪਲੂਨੇ ਤੋਂ ਦਿੱਤਾ ਵੀਹ ਕਿਲੋ।
ਹੂੰ ਫੇਸ ਫੂਸ ਬੜਾ ਪਿਆਰਾ ਹਨਾ। ਹੂੰ ਹੂੰ ਓਕੇ
ਐ ਕਿ ਮਹਾਰਾਜ ਸੁੱਖ ਰੱਖੇ ਬਾਈ ਤੇਈ ਕਿਲੋ ਦੁੱਧ ਬੜੇ ਆਰਾਮ ਨਾਲ ਲੈ ਲਾਂਗੇ, ਠੀਕ ਆ।
ਓਕੇ ਬਾਈ, ਆਰਡਰ ਬੜਾ ਕਮਾਲ ਹਨਾ। ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ, ਲੇਵਾ ਲੂਗਾ ਇੱਕ ਨੰਬਰ, ਕੱਲੀ ਕੱਚੀ ਕੱਚੀ ਆ ਨਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਲੇਵਾ ਦਾ ਡਾਕਟਰ ਪੰਡ ਲੈ ਕੇ ਸੂਗੀ। ਹਾਂ ਡਾਕਟਰ ਊਂ ਵੀ ਗਾਣ
ਹੂੰ
ਤੁਰਦੀ ਦੇਖੀ ਜਾਨ ਕੱਢਦੀ ਬੰਦੇ ਦੀ।
ਹੂੰ ਲੈ ਫੇਸ ਦੀ ਬਿਊਟੀ, ਚਮਕ ਪਲੀ ਵੀ ਫੁੱਲ, ਪੂਰੀ ਜਾਨ ਵਾਲੀ ਥਣ ਲੇਵਾ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ।
ਬੇ ਬੰਦਾ ਟੈਨਸ਼ਨ ਫਰੀ ਹੋਵੇ ਬਾਈ, ਉਹਨੂੰ ਵੀ ਮੰਨ ਕੇ ਸੂਗੀ।
ਹੂੰ
ਅੱਜ ਦੋ ਥੋੜੀ ਜਿਹੀ ਕੱਚੀ ਹੈਗੀ, ਇੱਕ ਦੋ ਦਿਨ ਕੱਢੂਗੀ ਵੱਛੀ।
ਹੂੰ
ਪੰਦਰਾਂ ਦਿਨ ਪੂਰੇ ਹੁੰਦੇ ਆ ਯਾਰ, ਇੱਕ ਦੋ ਦਿਨ ਬਾਈ ਲੈ ਵੀ ਸਕਦੀ ਆ ਤੇ ਕੱਢ ਵੀ ਸਕਦੀ ਆ, ਠੀਕ ਆ।
ਸਹੀ ਗੱਲ ਆ ਬਾਈ। ਹੂੰ
ਦੁੱਧ ਮਹਾਰਾਜ ਸੁੱਖ ਰੱਖਿਆ ਕਿ ਬਾਈ ਤੇਈ ਕਿਲੋ ਲੈ ਲਾਂਗੇ।
ਮੁੱਲ ਫੋਨ ਤੇ ਹੋ ਜੂ।
ਹਾਂ ਮੁੱਲ ਕਰੂੰਗਾ ਫੋਨ ਤੇ, ਜੇ ਬੰਦਾ ਕੋਈ ਜੋੜਾ ਮੰਗਾਉਂਦਾ ਯਾਰ ਹਨਾ, ਕੋਈ ਖੁੱਲਾ ਮਾਨਤਾਨ ਕਰ ਦਾਂਗੇ।
ਹੂੰ ਹੂੰ ਠੀਕ ਆ ਬਾਈ, ਸਹੀ ਗੱਲ ਆ ਬਾਈ।
ਥਣ ਭਾਂਡਿਆਂ ਦੇ ਓਕੇ ਹੋਣਗੇ ਬਾਈ। ਹਾਂਜੀ
ਮੁੱਲ ਬਾਈ ਕਹਿੰਦਾ ਜਾਇਜ਼ ਹੋ, ਜੋੜਾ ਲਵਾਂਗੇ ਵਧੀਆ, ਫੁੱਲ ਮਾਨਤਾਨ ਹੋ ਜਾਊਗਾ।
ਹਾਏ ਡਾਕਟਰ ਬੱਚੀ ਕੱਚੀ ਹੈਗੀ।
ਸਿੰਗਲ ਕੱਚੀ ਆ ਹਲੇ।
ਹਾਂ ਦੇਖ ਬੈਠਣਾ ਇਹ ਬਾਨਾ ਬਹੁਤ ਆ ਬਾਈ, ਬਹੁਤ ਢਿੱਲ ਢੁੱਲ ਪਈ ਆ, ਵੱਡੀ ਬਹੁਤ ਆ ਬਾਈ।
ਹੂੰ ਢਿੱਲੀ ਬੜੀ ਪਈ ਆ ਹਜੇ ਹਨਾ।
ਹਾਈਟ ਮੇਰੇ ਅੰਦਾਜ਼ੇ ਤੋਂ ਬੰਦਾ ਅੰਦਾਜ਼ਾ ਮਾਰ ਲੇ, ਠੀਕ ਆ ਨਾ, ਪੂਰੀ ਫੁੱਲ ਹਾਈਟ ਹੋਊਗੀ।
ਹੂੰ ਸਹੀ ਗੱਲ ਆ ਬਾਈ,
ਇਹ ਛੋਟੀ ਨਹੀਂ ਹੈਗੀਆਂ ਬਹਿਣਾ, ਵੱਡੀਆਂ ਫੁੱਲ ਬਾਈ।
ਵੱਡੀਆਂ ਨੇ, ਵੱਡੇ ਕੱਦ ਚ ਲੇਵਾ ਵਾਲਾ।
ਹਾਂਜੀ ਹਾਂ ਬਾਈ, ਲੇਵਰ ਆ ਇੰਨਾ ਹੋਰ ਕਰਕੇ ਸੂ ਗਏ, ਸੂ ਪੈਣ ਦੇ। ਥਣ ਦੇਖੀ ਕਿੰਨਾ ਸੋਹਣਾ ਬੈਠ ਨੇ ਤਿਆਰ ਕਰਦਾ।
ਹੂੰ ਸਹੀ ਗੱਲ,
ਬਾਕੀ ਫੇਸ ਬਹੁਤ ਚੰਗਾ ਬੈਠਦਾ।
ਫੇਸ ਬੜਾ ਪਿਆਰਾ।
ਹਾਂ ਵੇਖ।
ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।